ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖੋ ਨਿਰਭਉ ਨਿਰਵੈਰੁ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚਿ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪਿ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾਂ ਲੱਖ ਹੋਹਿ ਤਾ ਇਕ ਨ ਚੱਲੈ ਨਾਲੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲੇ। ਹੁਕਮਿ ਰਜਾਈ ਚੱਲਣਾ ਨਾਨਕ ਲਿਖਿਆ ਨਾਲੇ। ਹੁਕਮੀ ਹੋਵਨ ਆਕਾਰ ਹੁਕਮੁ ਨ ਕਹਿਆ ਜਾਈ। ਹੁਕਮੀ ਹੋਵਨ ਜੀਅ ਹੁਕਮਿ ਮਿਲੈ ਵਡਿਆਈ। ਹੁਕਮੀ ਉਤਮੁ ਨੀਚੁ ਹੁਕਮਿ ਲੇਖੇ ਦੁਖ ਸੁਖ ਪਾਈਅਹਿ। ਇਕਨਾ ਹੁਕਮੀ ਬਖਸੀਸ ਏਕੇ ਹੁਕਮੀ ਸਦਾ ਭਵਾਈਅਹਿ। ਹੁਕਮੈ ਅੰਦਰਿ ਸਭੁ ਕੋ ਬਾਹਰਿ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨ ਕੋਇ। ਗਾਵੈ ਕੋ ਤਾਣੁ ਹੋਵੈ ਕਿਸੈ ਤਾਣੁ। ਗਾਵੈ ਕੋ ਦਾਤਿ ਜਾਣੈ ਨੀਸਾਣੁ। ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖਮੁ ਵਿਚਾਰੁ। ਗਾਵੈ ਕੋ ਸਾਜਿ ਕਰੇ ਤਾਨੁ ਖੇਹ। ਗਾਵੈ ਕੋ ਜੀਅ ਲੈ ਫੇਰੇ ਦੇਹ। ਗਾਵੈ ਕੋ ਜਾਪੈ ਦਿਸੈ ਦੂਰੇ। ਗਾਵੈ ਕੋ ਵੇਖੈ ਹਾਜ਼ਰਾ ਹਦੂਰੇ। ਕਥਨਾ ਕਥੀ ਨ ਆਵੈ ਤੋਟਿ। ਕਥਿ ਕਥਿ ਕਥੀ ਕੋਟੀ ਕੋਟਿ ਕੋਟਿ। ਦੇਂਦਾ ਦੇ ਲੈਂਦੇ ਥਾਕੇ ਪਾਹੇ। ਜੁਗਾਂ ਜੁਗੰਤਰਿ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਵੇਪਰਵਾਹੁ। ਸਾਚਾ ਸਾਹਿਬੁ ਸਾਚੁ ਨਾਇ ਭਾਖਿਆ ਭਾਉ ਅਪਾਰੋ। ਆਖਹਿ ਮੰਗਹਿ ਦੇਹਿ ਦੇਹਿ ਦਾਤੇ ਕਰੇ ਦਾਤਾਰੋ। ਫੇਰੇ ਕੇ ਅਗੈ ਰਖੀਐ ਜੇ ਤੋ ਦਿਸੈ ਦਰਬਾਰੋ। ਮੁਹਉ ਕੇ ਬੋਲਣੋ ਬੋਲੀਐ ਜੇ ਤੋ ਸੋਹਣੇ ਧਰੇ ਪਿਆਰੋ। ਅੰਮ੍ਰਿਤ ਵੇਲਾ ਸਾਚੋ ਨਾਉ ਵਡਿਆਈ ਵਿਚਾਰੋ। ਕਰਮੀ ਆਵੈ ਕਪੜਾ ਨਦਰੀ ਮੋਖੁ ਦੁਆਰੋ। ਨਾਨਕ ਏਵੈ ਜਾਣੀਐ ਸਭੁ ਆਪੇ ਸਚਿਆਰੋ। ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪੇ ਨਿਰੰਜਨੋ ਸੋਏ। ਜਿਨੇ ਸੇਵਿਆ ਤਿਨੇ ਪਾਇਆ ਮਾਨੋ। ਨਾਨਕ ਗਾਵੀਐ ਗੁਣੀ ਨਿਧਾਨੋ। ਗਾਵੀਐ ਸੁਣੀਐ ਮਨਿ ਰਖੀਐ ਭਾਉ। ਦੁਖੁ ਪਰਹਰੇ ਸੁਖ ਘਰਿ ਲੈ ਜਾਏ। ਗੁਰਮੁਖੇ ਨਾਦੰ ਗੁਰਮੁਖੇ ਵੇਦੰ ਗੁਰਮੁਖੇ ਰਹਿਆ ਸਮਾਈ। ਗੁਰੂ ਈਸਰੁ ਗੁਰੂ ਗੋਰਖੋ ਬਰਮਾ ਗੁਰੂ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨੋ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰੇ ਨ ਜਾਈ। ਤੀਰਥ ਨਾਵਾਂ ਜੇ ਤਿਸੁ ਭਾਵਾਂ ਵਿਣੁ ਭਾਣੇ ਕੇ ਨਾਇ ਕਰੀ। ਜੇਤੀ ਸਿਰਠ ਉਪਾਈ ਵੇਖਾਂ ਵਿਣੁ ਕਰਮਾ ਕੇ ਮਿਲੈ ਲਈ। ਮਤੇ ਵਿੱਚ ਰਤਨ ਜਵਾਹਰ ਮਾਣਿਕ ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆਂ ਕਾ ਏਕੋ ਦਾਤਾ ਸੋ ਮੈਂ ਵਿਸਰੇ ਨ ਜਾਈ। ਜੇ ਜੁਗ ਚਾਰਿ ਆਰਜਾ ਹੋਰ ਦਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ ਨਾਲੇ ਚੱਲੈ ਸਭੁ ਕੋਇ। ਚੰਗਾ ਨਾਉ ਰਖਾਇ ਕੈ ਜਾ ਸੋ ਕੀਰਤਿ ਜਗ ਲੇਇ। ਜੇ ਤਿਸੁ ਨਦਰੇ ਨ ਆਵਈ ਤ ਵਾਤ ਨ ਪੁੱਛੈ ਕੇ। ਕੀਟਾਂ ਅੰਦਰੇ ਕੀਟ ਉਕਾਰੇ ਦੋਸੀ ਦੋਸੁ ਧਰੇ। ਨਾਨਕ ਨਿਰਗੁਣੇ ਗੁਣੋ ਕਰੇ ਗੁਣਵੰਤਿਆ ਗੁਣੋ ਦੇ। ਤੇਹਾ ਕੋਇ ਨ ਸੁਝਈ ਜੇ ਤਿਸੁ ਗੁਣੋ ਕੋਇ ਕਰੇ।
ਸੁਣਿਐ ਸਿੱਧ ਪੀਰ ਸੁਰਿ ਨਾਥ, ਸੁਣਿਐ ਧਰਤਿ ਧਵਲ ਆਕਾਸ। ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲੋ। ਨਾਨਕ ਭਗਤਾਂ ਸਦਾ ਵਿਗਾਸੋ, ਸੁਣਿਐ ਦੂਖ ਪਾਪ ਕਾ ਨਾਸੋ। ਸੁਣਿਐ ਈਸਰੋ ਬਰਮਾ ਇੰਦੋ, ਸੁਣਿਐ ਮੋਖੇ ਸਾਲਾਹਣ ਮੰਦੋ। ਸੁਣਿਐ ਜੋਗ ਜੁਗਤਿ ਦਾਨੇ ਭੇਦ, ਸੁਣਿਐ ਸਾਸਤ ਸਿਮਰਿਤਿ ਵੇਦ। ਨਾਨਕ ਭਗਤਾਂ ਸਦਾ ਵਿਗਾਸੋ, ਸੁਣਿਐ ਦੂਖ ਪਾਪ ਕਾ ਨਾਸੋ। ਸੁਣਿਐ ਸਤੋ ਸੰਤੋਖੋ ਗਿਆਨੋ, ਸੁਣਿਐ ਅਠ ਸਾਠੇ ਕਾ ਇਸਨਾਨੋ। ਸੁਣਿਐ ਪਾੜੇ ਪਾੜੇ ਪਾਵਹਿ ਮਾਨੋ, ਸੁਣਿਐ ਲਾਗੈ ਸਹਜੇ ਧਿਆਨੋ। ਨਾਨਕ ਭਗਤਾਂ ਸਦਾ ਵਿਗਾਸੋ, ਸੁਣਿਐ ਦੂਖ ਪਾਪ ਕਾ ਨਾਸੋ। ਸੁਣਿਐ ਸਰਾ ਗੁਣਾ ਕੇ ਗਾਹੋ, ਸੁਣਿਐ ਸੇਖ ਪੀਰ ਪਾਤਿਸਾਹੁ। ਸੁਣਿਐ ਅੰਧੇ ਪਾਵਹਿ ਰਾਹੋ, ਸੁਣਿਐ ਹਾਥ ਹੋਵੈ ਅਸਗਾਹੋ। ਨਾਨਕ ਭਗਤਾਂ ਸਦਾ ਵਿਗਾਸੋ, ਸੁਣਿਐ ਦੂਖ ਪਾਪ ਕਾ ਨਾਸੋ। ਮੰਨੇ ਕੀ ਗਤਿ ਕਹੀ ਨ ਜਾਏ, ਜੇ ਕੋ ਕਹੈ ਪਿਛੈ ਪਛੋਤਾਏ। ਕਾਗਦਿ ਕਲਮ ਨ ਲਿਖਣ ਹਾਰੋ, ਮੰਨੇ ਕਾ ਬਹਿ ਕਰਨੇ ਵਿਚਾਰੋ। ਐਸਾ ਨਾਮੋ ਨਿਰੰਜਨੋ ਹੋਏ, ਜੇ ਕੋ ਮੰਨੇ ਜਾਣੈ ਮਨਿ ਕੋਏ। ਮੰਨੈ ਸੁਰਤਿ ਹੋਵੈ ਮਨਿ ਬੁੱਧਿ, ਮੰਨੈ ਸਗਲ ਭਵਨ ਕੀ ਸੋਧਿ। ਮੰਨੈ ਮੋਹਿ ਚੋਟਾਂ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮੋ ਨਿਰੰਜਨੋ ਹੋਏ, ਜੇ ਕੋ ਮੰਨੇ ਜਾਣੈ ਮਨਿ ਕੋਏ। ਮੰਨੈ ਮਾਰਗੇ ਠਾਕ ਨ ਪਾਏ, ਮੰਨੈ ਪਾਤੇ ਸਿਉ ਪ੍ਰਗਟੋ ਜਾਏ। ਮੰਨੈ ਮਾਗੋ ਨ ਚੱਲੈ ਪੰਥੋ, ਮੰਨੈ ਧਰਮ ਸੇਤੀ ਸੰਬੰਧੋ। ਐਸਾ ਨਾਮੋ ਨਿਰੰਜਨੋ ਹੋਏ, ਜੇ ਕੋ ਮੰਨੇ ਜਾਣੈ ਮਨਿ ਕੋਏ। ਮੰਨੈ ਪਾਵਹਿ ਮੋਖ ਦੁਆਰੋ, ਮੰਨੈ ਪਰਵਾਰੈ ਸਾਧਾਰੋ। ਮੰਨੈ ਤਰੈ ਤਾਰੇ ਗੁਰੂ ਸਿੱਖ, ਮੰਨੈ ਨਾਨਕ ਭਵਹਿ ਨ ਭਿਖ। ਐਸਾ ਨਾਮੋ ਨਿਰੰਜਨੋ ਹੋਏ, ਜੇ ਕੋ ਮੰਨੇ ਜਾਣੈ ਮਨਿ ਕੋਏ। ਪੰਚ ਪਰਵਾਣ ਪੰਚ ਪ੍ਰਧਾਨੋ, ਪੰਚੇ ਪਾਵਹਿ ਦਰਗਹਿ ਮਾਨੋ। ਪੰਚੇ ਸੋਹਹਿ ਦਰ ਰਾਜਾਨੋ, ਪੰਚਾਂ ਕਾ ਗੁਰੂ ਏਕੋ ਧਿਆਨੋ। ਜੇ ਕੋ ਕਹੈ ਕਰੈ ਵਿਚਾਰੋ, ਕਰਤੇ ਕੈ ਕਰਣੈ ਨਾਹੀ ਸੁਮਾਰੋ। ਧੌਲੋ ਧਰਮੋ ਦਇਆ ਕਾ ਪੂਤੋ, ਸੰਤੋਖੋ ਥਾਪਿ ਰਖਿਆ ਜਿਨੇ ਸੂਤੇ। ਜੇ ਕੋ ਬੁਝੈ ਹੋਵੈ ਸਚਿਆਰੋ, ਧਵਲੈ ਉਪਰੇ ਕੇਤਾ ਭਾਰੋ। ਧਰਤੀ ਹੋਰੋ ਪਰੈ ਹੋਰੋ ਹੋਰੋ, ਤਿਸ ਤੇ ਭਾਰੋ ਤਲੈ ਕਵਣੋ ਜੋਰੋ। ਜੀਅ ਜਾਤਿ ਰੰਗਾ ਕੇ ਨਾਵ, ਸਭਨਾ ਲਿਖਿਆ ਬੋੜੀ ਕਲਾਮ। ਏਹੋ ਲੇਖਾ ਲੇਖੇ ਜਾਣੈ ਕੋਇ, ਲੇਖਾ ਲਿਖਿਆ ਕੇਤਾ ਹੋਇ। ਕੇਤਾ ਤਾਣੋ ਸੁਆਲੇਹੋ ਰੂਪੋ, ਕੇਤੀ ਦਾਤਿ ਜਾਣੈ ਕੌਣੋ ਕੂਤੋ। ਕੀਤਾ ਪਸਾਉ ਏਕੋ ਕਵਾਉ, ਤਿਸ ਤੇ ਹੋਏ ਲਖ ਦਰਿਆਉ। ਕੁਦਰਤਿ ਕਵਣ ਕਹਾ ਵਿਚਾਰੋ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੋਦੋ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਗ੍ਰੰਥ ਮੋਖੇ ਵੇਦ ਪਾਠ, ਅਸੰਖ ਜੋਗ ਮਨਿ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਮੋਹ ਭਖ ਸਾਰ, ਅਸੰਖ ਮੋਹਨੇ ਲਿਵ ਲਾਏ ਤਾਰ। ਕੁਦਰਤਿ ਕਵਣ ਕਹਾ ਵਿਚਾਰੋ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੋਦੋ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਅਸੰਖ ਅਮਰ ਕਰੇ ਜਾਹੇ ਜੋਰ, ਅਸੰਖ ਗਲ ਵੱਢ ਹਤਿਆ ਕਮਾਹੇ। ਅਸੰਖ ਪਾਪੀ ਪਾਪ ਕਰੇ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਮਲੇਛ ਮਾਲੋ ਭਾਖੇ ਖਾਹੇ, ਅਸੰਖ ਨਿੰਦਕ ਸਿਰੇ ਕਰਹਿ ਭਾਰੋ। ਨਾਨਕ ਨੀਚ ਕਹੈ ਵਿਚਾਰੋ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੇ ਸਿਰੇ ਭਾਰੋ ਹੋਏ। ਅਖਰੀ ਨਾਮੋ ਅਖਰੀ ਸਾਲਾਹ, ਅਖਰੀ ਗਿਆਨੋ ਗੀਤ ਗੁਣ ਗਾਹ। ਅਖਰੀ ਲਿਖਣੋ ਬੋਲਣੋ ਬਾਣੇ, ਅਖਨਾ ਸਿਰੇ ਸੰਜੋਗ ਵਖਾਣੇ। ਜਿਨੇ ਇਹ ਲਿਖੇ ਤੇ ਸੋ ਸਿਰੇ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣੁ ਨਾਵੈ ਨਾਹੀ ਕੋ ਥਾਉ। ਕੁਦਰਤਿ ਕਵਣ ਕਹਾ ਵਿਚਾਰੋ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਭਰੀਐ ਹਾਥੋ ਪੈਰੋ ਤਨੁ ਦੇਹ, ਪਾਣੀ ਧੋਤੈ ਉਤਰਸੁ ਖੇਹ। ਮੂਤ ਪਲੀਤੀ ਕਪੜੋ ਹੋਏ, ਦੇ ਸਾਬੂਣੋ ਲਈਐ ਉਹ ਧੋਏ। ਭਰੀਐ ਮਤਿ ਪਾਪਾਂ ਕੈ ਸੰਗੇ, ਉਹ ਧੋਪੈ ਨਾਵੈ ਕੈ ਰੰਗੇ। ਪੁੰਨੀ ਪਾਪੀ ਆਖਣੋ ਨਾਹਿ, ਕਰੇ ਕਰੇ ਕਰਣਾ ਲੇਖੇ ਲੈ ਜਾਹੋ। ਆਪੇ ਬੀਜੇ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਤੀਰਥੋ ਤਪੋ ਦਇਆ ਦਾਤੋ ਦਾਨੋ, ਜੇ ਕੋ ਪਾਵੈ ਤਿਲ ਕਾ ਮਾਨੋ। ਸੁਣਿਆ ਮੰਨਿਆ ਮਾਨੇ ਕੀਤਾ ਭਾਉ, ਅੰਤਰਗਤੇ ਤੀਰਥ ਹਿਮਾਲੇ ਨਾਉ। ਸਾਬੇ ਗੁਣ ਤੇਰੇ ਮੈਂ ਨਾਹੀ ਕੋਇ, ਵਿਣੋ ਗੁਣ ਕੀਤੇ ਭਗਤਿ ਨ ਹੋਏ। ਸੋ ਅਸਤੇ ਆਥੇ ਬਾਣੀ ਬਰਮਾਉ, ਸਾਤੇ ਸੁਹਾਣੋ ਸਦਾ ਮਨਿ ਚਾਉ। ਕਵਣੋ ਸੋ ਵੇਲਾ ਵਖਤੋ ਕਵਣੋ, ਕਵਣ ਥਿਤੇ ਕਵਣੋ ਵਾਰੋ। ਕਵਣੇ ਸੇ ਰੁੱਤੀ ਮਾਹੋ ਕਵਣੋ, ਜੇਤੋ ਹੋਆ ਆਕਾਰੋ। ਵੇਲ ਨ ਪਾਈਆ ਪੰਡਤੀ ਜੇ ਹੋਵੈ ਲੇਖੋ ਪੁਰਾਣੋ। ਵਖਤੋ ਨ ਪਾਇਓ ਕਾਦੀਆ ਜੇ ਲਿਖਨੇ ਲੇਖੋ ਕੁਰਾਣੋ। ਥਿਤਿ ਵਾਰੋ ਨਾ ਜੋਗੀ ਜਾਣੈ, ਰੁੱਤਿ ਮਾਹੁ ਨਾ ਕੋਈ। ਜਾ ਕਰਤਾ ਸਿਰਠੀ ਕਉ ਸਾਜੇ ਆਪੇ ਜਾਣੈ ਸੋਈ। ਕਿਵ ਕਰਿ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣੇ ਸਭੁ ਕੋ ਆਖੈ, ਇਕ ਦੂ ਏਕੋ ਸਿਆਣਾ। ਵੱਡਾ ਸਾਹਿਬੋ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੈ ਗਿਆ ਨ ਸੋਹੈ। ਪਾਤਾਲਾਂ ਪਾਤਾਲ ਲਖ, ਆਗਾਸਾਂ ਆਗਾਸ। ਓੜਕ ਓੜਕ ਭਾਲੇ ਥਕੇ ਵੇਦ ਕਹਨੇ ਇਕ ਵਾਤ। ਸਹਸ 18 ਕਹਨੇ ਕਤੇਬਾ ਅਸੋ ਲੂ ਏਕੋ ਧਾਤੋ। ਲੇਖਾ ਹੋਏ ਤ ਲੇਖੀਐ, ਲੇਖੈ ਹੋਏ ਵਿਣਾਸੋ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪੋ। ਸਾਲਾਹੀ ਸਾਲਾਹੇ ਏਤੀ ਸੁਰਤਿ ਨ ਪਾਈਆ। ਨਦੀਆਂ ਤੈ ਵਾਹ ਪਵਹਿ ਸਮੁੰਦੇ ਨ ਜਾਣੀਅਹਿ। ਸਮੁੰਦ ਸਾਹ ਸੁਲਤਾਨ ਗਿਰਹਾ। ਸੇਤੀ ਮਾਲੋ ਧਾਨੋ ਕੀੜੀ ਤੋਲੇ ਨ ਹੋਵਨੀ। ਜੇ ਤਿਸੋ ਮਨਹੁ ਨ ਵੀਸਰਹਿ। ਅੰਤੋ ਨ ਸਿਫਤੀ ਕਹਣੇ ਨ ਅੰਤੋ, ਅੰਤੋ ਨ ਕਰਣੈ ਦੇਣੇ ਨ ਅੰਤੋ। ਅੰਤੋ ਨ ਵੇਖਣੇ ਸੁਣਨੇ ਨ ਅੰਤੋ, ਅੰਤੋ ਨ ਜਾਪੈ ਕਿਆ ਮਨਿ ਮੰਤੋ। ਅੰਤੋ ਨ ਜਾਪੈ ਕੀਤਾ ਆਕਾਰੋ, ਅੰਤੋ ਨ ਜਾਪੈ ਪਾਰਾਵਾਰੋ। ਅੰਤ ਕਰਣੇ ਕੇਤੇ ਬਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ। ਏਹੋ ਅੰਤੋ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬੋ ਉੱਚਾ ਥਾਉ, ਉੱਚੇ ਉਪਰੇ ਉੱਚਾ ਨਾਉ। ਏਵਡੋ ਉੱਚਾ ਹੋਵੈ ਕੋਇ, ਤੇ ਸੋ ਉੱਚੇ ਕਉ ਜਾਣੈ ਸੋਇ। ਜੇਵਡੋ ਆਪੇ ਜਾਣੈ ਆਪੇ ਆਪੇ। ਨਾਨਕ ਨਦਰੀ ਕਰਮੀ ਦਾਤੇ। ਬਹੁਤਾ ਕਰਮੋ ਲਿਖਿਆ ਨਾ ਜਾਏ। ਵੱਡਾ ਦਾਤਾ ਤਿਲੋ ਨ ਤਮਾਏ। ਕੇਤੇ ਮੰਗਹਿ ਜੋਧ ਅਪਾਰ, ਕੇਤਿਆ ਗਣਤ ਨਹੀਂ ਵਿਚਾਰੋ।
ਕੇਤੇ ਖਾਪੇ ਤੁਟਹਿ ਵੇਕਾਰ, ਕੇਤੇ ਲੈ ਲੈ ਮੁਕਰੋ ਪਾਹੇ। ਕੇਤੇ ਮੂਰਖ ਖਾਹੀ ਖਾਹੇ, ਕੇਤਿਆਂ ਦੂਖ ਭੂਖ ਸਦ ਮਾਰ। ਇਹ ਭੇ ਦਾਤੇ ਤੇਰੀ ਦਾਤਾਰ। ਬੰਦੇ ਖਲਾਸੀ ਭਾਣੈ ਹੋਏ, ਹੋਰ ਆਖੇ ਨ ਸਕੈ ਕੋਇ। ਜੇ ਕੋ ਖਾਏ ਕੋ ਆਖਣੇ ਪਾਏ, ਉਹ ਜਾਣੈ ਜੇਤੀਆ ਮੋਹਿ ਖਾਏ। ਆਪੇ ਜਾਣੈ ਆਪੇ ਦੇ, ਆਖਹਿ ਸੇ ਭੇ ਕੇਈ ਕੇ। ਜਿਸਨੋ ਬਖਸੇ ਸਿਫਤਿ ਸਾਲਾਹ, ਨਾਨਕ ਪਾਤਿਸਾਹੀ ਪਾਤਿਸਾਹੁ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵਹਿ ਅਮੁੱਲ ਲੈ ਜਾਹਿ, ਅਮੁੱਲ ਭਾਇ ਅਮੁੱਲਾ ਸਮਾਹਿ। ਅਮੁੱਲੋ ਧਰਮੋ ਅਮੁੱਲੋ ਦੀਵਾਣੋ, ਅਮੁੱਲੋ ਤੋਲੋ ਅਮੁੱਲੋ ਪਰਵਾਣੋ। ਅਮੁੱਲੋ ਬਖਸੀਸ ਅਮੁੱਲੋ ਨੀਸਾਣੋ, ਅਮੁੱਲੋ ਕਰਮੋ ਅਮੁੱਲੋ ਫੁਰਮਾਣੋ। ਅਮੁੱਲੋ ਅਮੁੱਲੋ ਆਖਿਆ ਨ ਜਾਏ, ਆਖੇ ਆਖੇ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ, ਆਖਹਿ ਪੜੇ ਕਰਹਿ ਵਖਿਆਣ। ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਬਿੰਦ। ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖਹਿ ਆਖਣੇ ਪਾਹੇ, ਕੇਤੇ ਕਹੇ ਕਹੇ ਉਠੇ ਉਠੇ ਜਾਹੇ। ਏਤੇ ਕੀਤੇ ਹੋਰੇ ਕਰੇਹਿ, ਤਾਂ ਆਖੇ ਨ ਸਕਹਿ ਕੇਈ ਕੇਹਿ। ਜੇ ਵਾਢੋ ਭਾਵੈ ਤੇ ਵਾਢੋ ਹੋਏ, ਨਾਨਕ ਜਾਣੈ ਸਾਚਾ ਸੋਏ। ਜੇ ਕੋ ਆਖੈ ਬੋਲੋ ਵਿਗਾੜੋ, ਤਾਂ ਲਿਖੀਐ ਸਿਰੇ ਗਾਵਾਰਾਂ ਗਾਵਾਰੋ। ਸੋ ਦਾਰੋ ਕੇਹਾ ਸੋ ਘਰੋ ਕੇਹਾ, ਜੇਤੋ ਬਹੇ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਸਿਉ ਕਹੀਅਨੇ, ਕੇਤੇ ਗਾਵਣਹਾਰੇ। ਗਾਵਹਿ ਤੋਹਨੋ ਪਉਣੋ ਪਾਣੀ ਬੈਸੰਤਰੋ, ਗਾਵੈ ਰਾਜਾ ਧਰਮੋ ਦੁਆਰੇ। ਗਾਵਹਿ ਚਿਤੋ ਗੁਪਤੋ ਲੇਖੇ ਜਾਣਹਿ, ਲੇਖੇ ਲੇਖੇ ਧਰਮੋ ਵਿਚਾਰੇ। ਗਾਵਹਿ ਈਸਰੋ ਬਰਮਾ ਦੇਵੀ ਸੋਹਨੇ ਸਦਾ ਸਵਾਰੇ। ਗਾਵਹਿ ਇੰਦ ਇਦਾਸਣੇ ਬੈਠੇ ਦੇਵਤਿਆਂ ਦਾਰੇ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰੇ, ਗਾਵਨੇ ਸਾਧ ਵਿਚਾਰੇ। ਗਾਵਨੇ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨੇ ਪੰਡਿਤ ਪੜਨੇ ਰਖੀਸਰ, ਜੁਗੋ ਜੁਗੋ ਵੇਦਾਂ ਨਾਲੇ। ਗਾਵਹਿ ਮੋਹਣੀਆਂ ਮਨੋ ਮੋਹਨੇ, ਸੁਰਗਾ ਮਛ ਪਇਆਲੇ। ਗਾਵਨੇ ਰਤਨੋ ਉਪਾਏ ਤੇਰੇ, ਅਠ ਸਾਠੇ ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਵਰਭੰਡਾ, ਕਾਰੇ ਕਾਰੇ ਰਖੇ ਧਾਰੇ। ਸੇਈ ਤੋਦੋਨੋ ਗਾਵਹਿ ਜੋ ਤੋਦੋ ਭਾਵਨੇ, ਰਤੇ ਤੇਰੇ ਭਗਤ ਰਸਾਲੇ। ਹੋਰੇ ਕੇਤੇ ਗਾਵਨੇ ਸੇ ਮੈਂ ਚਿਤੇ ਨ ਆਵਨੇ, ਨਾਨਕ ਕੋ ਕਿਆ ਵਿਚਾਰੇ। ਸੋਈ ਸੋਈ ਸਦਾ ਸਾਚੋ ਸਾਹਿਬੋ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਏ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਾਰੇ ਕਾਰੇ ਜਿਨਸੀ, ਮਾਇਆ ਜਿਨ ਉਪਾਈ। ਕਾਰੇ ਕਾਰੇ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸੋ ਭਾਵੈ ਸੋਈ ਕਰਸੀ, ਹੁਕਮੋ ਨ ਕਰਨਾ ਜਾਈ। ਸੋ ਪਾਤਿਸਾਹੁ ਸਾਹਾਂ ਪਾਤਿਸਾਹਿਬੋ, ਨਾਨਕ ਰਹਣੋ ਰਜਾਈ। ਮੁੰਦਾ ਸੰਤੋਖੋ ਸਰਮੋ ਪਾਤੋ ਝੋਲੀ, ਧਿਆਨ ਕੀ ਕਰਹਿ ਬਿਭੂਤਿ। ਖਿੰਥਾ ਕਾਲੋ ਕੁਆਰੀ ਕਾਇਆ ਜੁਗਤਿ ਡੰਡਾ ਪਰਤੀਤਿ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗੁ ਜੀਤੋ। ਆਦੇਸੋ ਤਿਸੈ ਆਦੇਸੋ, ਆਦਿ ਅਨੀਲੋ ਅਨਾਦਿ ਅਨਾਹਤਿ। ਜੁਗੋ ਜੁਗੋ ਏਕੋ ਵੇਸੋ, ਭੁਗਤਿ ਗਿਆਨੋ ਦਇਆ ਭੰਡਾਰਣੇ।
ਘਾਟੇ ਘਾਟੇ ਵਾਜਹਿ ਨਾਦ। ਆਪੇ ਨਾਥੋ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗੋ ਵਿਜੋਗੋ ਦੁਇ ਕਾਰ ਚਲਾਵਹਿ, ਲੇਖੇ ਆਵਹਿ ਭਾਗ। ਆਦੇਸੋ ਤਿਸੈ ਆਦੇਸੋ, ਆਦਿ ਅਨੀਲੋ ਅਨਾਦਿ ਅਨਾਹਤਿ, ਜੁਗੋ ਜੁਗੋ ਏਕੋ ਵੇਸੋ। ਏਕਾ ਮਾਈ ਜੁਗਤਿ ਵਿਆਈ, ਤਿਨ ਚੇਲੇ ਪਰਵਾਣੋ। ਏਕੋ ਸੰਸਾਰੀ ਏਕੋ ਭੰਡਾਰੀ, ਏਕੋ ਲਾਏ ਦੀਵਾਣੋ। ਜਿਵ ਤਿਸੋ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਣੋ। ਓਹੁ ਵੇਖੈ ਓਨਾ ਨਦਰੇ ਨ ਆਵੈ, ਬਹੁਤਾ ਏਹੋ ਵਿਡਾਣੋ। ਆਦੇਸੋ ਤਿਸੈ ਆਦੇਸੋ, ਆਦਿ ਅਨੀਲੋ ਅਨਾਦਿ ਅਨਾਹਤਿ, ਜੁਗੋ ਜੁਗੋ ਏਕੋ ਵੇਸੋ। ਆਸਣੋ ਲੋਇ ਲੋਇ ਭੰਡਾਰ, ਜੋ ਕਿਛੁ ਪਾਇਆ ਸੋ ਏਕਾ ਵਾਰ। ਕਰੇ ਕਰੇ ਵੇਖੈ ਸਿਰਜਣਹਾਰੋ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸੋ ਤਿਸੈ ਆਦੇਸੋ, ਆਦਿ ਅਨੀਲੋ ਅਨਾਦਿ ਅਨਾਹਤਿ, ਜੁਗੋ ਜੁਗੋ ਏਕੋ ਵੇਸੋ। ਇਕ ਦੂਜੀ ਬਹੁ ਲੱਖ ਹੋਹਿ ਲੱਖ ਹੋਵਹਿ ਲੱਖ ਵੀਸ, ਲੱਖੋ ਲੱਖੋ ਗੇੜਾ ਆਖੀਅਹਿ ਏਕੋ ਨਾਮੋ ਜਗਦੀਸ। ਏਤੋ ਰਾਹੇ ਪਾਤੇ ਪਵੜੀਆ, ਚੜੀਐ ਹੋਏ ਏਕੀਸ। ਸੁਣੇ ਗੱਲਾਂ ਆਕਾਸ ਕੀ, ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆਖਣੇ ਜੋਰੋ ਚੁਪੈ ਨਹ ਜੋਰੋ, ਜੋਰੋ ਨ ਮੰਗਣੇ ਦੇਣੇ ਨ ਜੋਰੋ, ਜੋਰੋ ਨ ਜੀਵਣੇ ਮਰਣੇ ਨਹ ਜੋਰੋ, ਜੋਰੋ ਨ ਰਾਜੇ ਮਾਲੇ ਮਾਨੇ ਸੋਰੋ, ਜੋਰੋ ਨ ਸੁਰਤੀ ਗਿਆਨੇ ਵਿਚਾਰੇ। ਜੋਰੋ ਨ ਜੁਗਤੀ ਛੁਟੈ ਸੰਸਾਰੋ। ਜਿਸੋ ਹਾਥੇ ਜੋਰੋ ਕਰੇ ਵੇਖੈ ਸੋਇ, ਨਾਨਕ ਉਤਮੋ ਨੀਚੋ ਨ ਕੋਇ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਤਿਸੋ ਵਿਚੇ ਧਰਤੀ ਥਾਪਿ ਰਖੀ ਧਰਮਸਾਲ। ਤਿਸੋ ਵਿਚੇ ਜੀਅ ਜੁਗਤਿ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰੋ, ਸੱਚਾ ਆਪੇ ਸੱਚਾ ਦਰਬਾਰੋ। ਤਿਥੈ ਸੋਹਨੇ ਪੰਚ ਪਰਵਾਣੋ, ਨਦਰੀ ਕਰਮੇ ਪਵੈ ਨੀਸਾਣੋ। ਕੱਚ ਪਕਾਈ ਉਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਏਹੋ ਧਰਮੋ, ਗਿਆਨ ਖੰਡ ਕਾ ਆਖਹੁ ਕਰਮੋ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ। ਕੇਤੇ ਬਰਮੇ ਘੜਤ ਘੜੀਅਹਿ ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੋਨੇ ਕੇਤੇ, ਕੇਤੇ ਰਤਨ ਸਮੁੰਦ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਕੇਤੀਆ ਸੁਰਤੀ ਸੇਵ ਕੇਤੇ, ਨਾਨਕ ਅੰਤੋ ਨ ਅੰਤੋ। ਗਿਆਨ ਖੰਡ ਮਹਿ ਗਿਆਨੋ ਪ੍ਰਚੰਡੋ, ਤਿਥੈ ਨਾਦ ਬਿਨੋਦ ਕੋਡ ਆਨੰਦੋ। ਸਰਮ ਖੰਡ ਕੀ ਬਾਣੀ ਰੂਪੋ, ਤਿਥੈ ਘੜਤ ਘੜੀਐ ਬਹੁਤੋ ਅਨੂਪੋ। ਤਾ ਕੀਆਂ ਗੱਲਾਂ ਕਥੀਆਂ ਨਾ ਜਾਹੇ, ਜੇ ਕੋ ਕਹੈ ਪਿਛੈ ਪਛੁਤਾਏ। ਤਿਥੈ ਘੜੀਐ ਸੁਰਤਿ ਮਤਿ ਮਾਨੇ ਬੁੱਧੇ, ਤਿਥੈ ਘੜੀਐ ਸੁਰਾਂ ਸਿੱਧਾਂ ਕੀ ਸੋਧੇ। ਕਰਮ ਖੰਡ ਕੀ ਬਾਣੀ ਜੋਰੋ, ਤਿਥੈ ਹੋਰੋ ਨ ਕੋਈ ਹੋਰੋ। ਤਿਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮੋ ਰਹਿਆ ਭਰਪੂਰ। ਤਿਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਕਥਨੇ ਜਾਹੇ। ਨਾ ਓਹੇ ਮਰਹਿ ਨ ਠਾਕੇ ਜਾਹੇ, ਜਿਨ ਕੈ ਰਾਮੋ ਵਸੈ ਮਨ ਮਾਹੇ। ਤਿਥੈ ਭਗਤ ਵਸਹਿ ਕੇਲੋ, ਕਰਹਿ ਆਨੰਦੋ ਸੱਚਾ ਮਾਨੇ ਸੋਏ। ਸੱਚ ਖੰਡੇ ਵਸੈ ਨਿਰੰਕਾਰੋ, ਕਾਰੇ ਕਾਰੇ ਵੇਖੈ ਨਦਰੇ ਨਿਹਾਲ।
ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰੇ ਵਿਚਾਰੋ, ਨਾਨਕ ਕਥਨਾ ਕਰੜਾ ਸਾਰੋ। ਜਾ ਤੋ ਪਾਹਾਰਾ ਧੀਰਜ ਸੁਨਿਆਰੋ, ਅਹਰਣੇ ਮਾਤੇ ਵੇਦੋ ਹਥਿਆਰੋ। ਭਉ ਖੱਲਾ ਅਗਨੇ ਤਪ ਤਾਉ, ਭਾਂਡਾ ਭਾਉ ਅੰਮ੍ਰਿਤੋ ਤੇ ਤੋ ਢਾਲੇ। ਘੜੀਐ ਸਬਦੋ ਸੱਚੀ ਟਕਸਾਲ, ਜਿਨ ਕਉ ਨਦਰੇ ਕਰਮੋ ਤਿਨ ਕਾਰ। ਨਾਨਕ ਨਦਰੀ ਨਦਰੇ ਨਿਹਾਲ। ਸਲੋਕੋ। ਪਵਨੋ ਗੁਰੂ ਪਾਣੀ ਪਿਤਾ ਮਾਤਾ ਧਰਤਿ ਮਹਤੋ। ਦਿਵਸੋ ਰਾਤਿ ਦੁਇ ਦਾਈ ਦਾਇਆ ਖੇਲੈ ਸਗਲ ਜਗਤੋ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਮੋਹ ਦੂਰੇ। ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰੇ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲੇ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।